ਚੈਨਲ ਤੇ। ਸੰਗਤ ਜੀ, ਅੱਜ ਸਾਡਾ ਲਾਈਵ ਹੋਣ ਦਾ ਮੇਨ ਮਕਸਦ ਹੈ ਗੁਰੂ ਨਾਨਕ ਸਾਹਿਬ ਦੇ ਵੱਲੋਂ ਚਲਾਈ ਲੰਗਰ ਪ੍ਰਥਾ। ਲੰਗਰ ਕਾਹਦਾ ਲਾਉਣਾ? ਅੰਨ ਦਾ ਲਾਉਣਾ, ਵਿੱਦਿਆ ਦਾ ਲਾਉਣਾ, ਆਰਥਿਕ ਪੱਖੋਂ ਮਾਇਆ ਦਾ ਲਾਉਣਾ। ਇਹ ਤੁਸੀਂ ਅੱਜ ਜਾਣ ਚੁੱਕੇ ਹੋ ਕਿ ਕਿਹਨਾਂ ਨੂੰ ਲੰਗਰ ਦੀ ਲੋੜ ਆ। ਸੋ ਮੇਰੀ ਬੇਨਤੀ ਹੈ ਸਮਾਜ ਸੇਵੀ ਵੀਰਾਂ ਨੂੰ, ਮੇਰੀ ਬੇਨਤੀ ਹੈ ਡੇਰੇ ਵਾਲੇ ਸਾਧਾਂ ਨੂੰ, ਸੰਪਰਦਾਵਾਂ ਨੂੰ, ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਨੂੰ, ਮੇਰੀ ਬੇਨਤੀ ਹੈ ਪੰਜਾਬ ਦੇ ਲੀਡਰਾਂ ਨੂੰ, ਪੰਜਾਬ ਦੇ ਅਫਸਰਾਂ ਨੂੰ ਕਿ ਕੁਝ ਸਮਾਂ ਕੱਢੀਏ, ਕੁਝ ਮਾਇਆ ਕੱਢੀਏ, ਉਹਨਾਂ ਵੀਰਾਂ ਦੀ ਸਹਾਇਤਾ ਕਰੀਏ ਜਿਨ੍ਹਾਂ ਦੇ ਹਜ਼ਾਰਾਂ ਏਕੜ ਜ਼ਮੀਨਾਂ ਰੁੜ੍ਹ ਗਈਆਂ ਨੇ, ਜਿਨ੍ਹਾਂ ਦੇ ਪਸ਼ੂ ਰੁੜ੍ਹ ਗਏ ਨੇ, ਜਿਨ੍ਹਾਂ ਦੇ ਘਰ ਰੁੜ੍ਹ ਚੁੱਕੇ ਨੇ, ਜਿਨ੍ਹਾਂ ਦੇ ਕੋਲ ਖਾਣ ਲਈ ਪੈਸਾ ਨਹੀਂ ਹੈਗਾ, ਖਾਣ ਲਈ ਕੋਈ ਅੰਨ ਨਹੀਂ ਹੈਗਾ। ਉਹਨਾਂ ਦੀ ਵੱਧ ਤੋਂ ਵੱਧ ਮਦਦ ਕਰੀਏ ਤਾਂ ਜੋ ਸਾਨੂੰ ਗੁਰੂ ਨਾਨਕ ਸਾਹਿਬ ਜੀ ਦੀਆਂ ਖੁਸ਼ੀਆਂ ਮਿਲ ਸਕਣ। ਧੰਨ ਗੁਰੂ ਨਾਨਕ ਸਾਹਿਬ, ਧੰਨ ਗੁਰੂ ਨਾਨਕ ਸਾਹਿਬ, ਧੰਨ ਗੁਰੂ ਨਾਨਕ ਸਾਹਿਬ, ਧੰਨ ਗੁਰੂ ਨਾਨਕ ਸਾਹਿਬ। ਸੋ ਸੰਗਤ ਜੀ, ਸਾਡਾ ਲਾਈਵ ਹੋਣ ਦਾ ਇਹੀ ਮਕਸਦ ਸੀ ਕਿ ਸਿੱਖ ਸੰਪਰਦਾਵਾਂ, ਸਿੱਖ ਸੰਸਥਾਵਾਂ, ਧਾਰਮਿਕ ਜਥੇਬੰਦੀਆਂ, ਸ਼੍ਰੋਮਣੀ ਕਮੇਟੀ, ਸ਼੍ਰੋਮਣੀ ਅਕਾਲੀ ਦਲ, ਕਾਂਗਰਸ, ਆਮ ਆਦਮੀ ਪਾਰਟੀ, ਸਮੁੱਚੀਆਂ ਪਾਰਟੀਆਂ, ਸਮੁੱਚੀਆਂ ਜਥੇਬੰਦੀਆਂ ਉਹ ਉਹਨਾਂ ਕਿਰਤੀਆਂ ਲੋਕਾਂ ਦੇ ਘਰਾਂ ਦੇ ਤੱਕ ਪਹੁੰਚੇ ਜਿਨ੍ਹਾਂ ਦੇ ਘਰ ਉੱਜੜ ਚੁੱਕੇ, ਜਿਨ੍ਹਾਂ ਦੇ ਘਰ ਪਾਣੀ ਦੇ ਨਾਲ ਭਰ ਚੁੱਕੇ, ਉਹਨਾਂ ਨੂੰ ਮੁੱਢਲੀ ਸਹਾਇਤਾ ਦੇ ਕੇ ਉਹਨਾਂ ਨੂੰ ਯੋਗ ਬਣਾਈਏ, ਉੱਠਣ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।